ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਖਬਰ ਆ ਰਹੀ ਹੈ, ਜੋਗਿੰਦਰ ਸਿੰਘ ਉਗਰਾਹਾਂ ਪ੍ਰਧਾਨ ਗ੍ਰਿਫਤਾਰ ਕਰ ਲਏ ਗਏ ਨੇ। ਸੰਗਰੂਰ ਦੇ ਪਿੰਡ ਘਰਾਚੋਂ ਅਨਾਜ ਮੰਡੀ ਦੇ ਵਿੱਚ ਉਗਰਾਹਾਂ ਪਹੁੰਚ ਰਹੇ ਸੀ, ਰਸਤੇ ਦੇ ਵਿੱਚ ਘੇਰ ਲਿਆ ਗਿਆ। ਛਾਜਲੀ ਚੌਂਕ ਤੋਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਜੋਗਿੰਦਰ ਉਗਰਾਹਾਂ BKU Ugrahan ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਸਖਤ ਤਾੜਨਾ ਕੀਤੀ ਸੀ ਕਿਸਾਨਾਂ ਨੂੰ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਵੱਲ ਜਾਣਾ ਹੈ। ਇੱਕ ਵਾਰ ਮੁੜ ਤੋਂ ਦਸੀਏ, ਜੋਗਿੰਦਰ ਸਿੰਘ ਉਗਰਾਹਾਂ ਉਹ ਲੀਡਰ ਨੇ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਸ ਤੋਂ ਪਹਿਲਾਂ ਵੀ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਸੀ। ਕੁਝ ਦਿਨਾਂ ਦੇ ਵਿੱਚ ਹੀ ਉਸ ਨੂੰ ਸਮਾਪਤ ਕਰਕੇ ਫਿਰ ਕਿਸਾਨਾਂ ਨੂੰ ਘਰੇ ਚਾਲੇ ਪਾਉਣ ਦਾ ਜ਼ਿਕਰ ਕਰਕੇ ਇਹਨਾਂ ਨੇ ਕਾਲ ਦਿੱਤੀ ਸੀ ਕਿ ਠੀਕ ਹੈ, ਚਲੋ ਵਾਪਸ ਚੱਲੀਏ। ਤਾਂ ਹੁਣ ਫੇਰ ਤੋਂ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਦਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਲੀਅਰ ਕੱਟ ਕਰ ਚੁੱਕੇ ਨੇ ਕਿ ਜਿਹੜੀਆਂ ਮੰਗਾਂ ਤੁਸੀਂ ਮਨਵਾਉਣਾ ਚਾਹੁੰਦੇ ਹੋ, ਇਹ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਆਉਂਦੀਆਂ ਹੀ ਨਹੀਂ।
ਦੇਖੋ, ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ, ਪਿੱਛੇ ਮੂਹਰ ਦੀ ਗੱਡੀਆਂ ਲਾ ਕੇ ਪਿੱਛੇ ਗੱਡੀ ਨੂੰ ਘੇਰ ਕੇ ਜਣੀ ਉਹ ਪ੍ਰਧਾਨ ਜੀ ਨੂੰ ਪਤਾ ਲੱਗਿਆ, ਸਾਨੂੰ ਛਾਜਲੀ ਥਾਣੇ 'ਚ ਲੈ ਕੇ ਗਏ ਹੈਗੇ ਨੇ। ਜਾਣੀ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਖੋਹਿਆ ਜਾ ਰਿਹਾ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਵੀ ਮੰਡੀ 'ਚ ਇਕੱਠੇ ਹੋਵਾਂਗੇ, ਉਦੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਅਸੀਂ ਪਾਉਣੇ ਸੀਗੇ, ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ। ਇਸ ਕਰਕੇ ਅਸੀਂ ਤਾਂ ਸਹੀ 1:30 ਵਜੇ ਜਾਣੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ, ਸਹੀ 1:30 ਵਜੇ ਅਸੀਂ ਉਧਰ ਨੂੰ ਜਾਵਾਂਗੇ। ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ, ਕੋਈ ਵਾਧਾ ਹੁੰਦਾ, ਉਹ ਸਰਕਾਰ ਉਹਦਾ ਹੋਊਗਾ। ਅਸੀਂ ਤਾਂ ਜੇ ਸਾਨੂੰ ਉੱਥੇ ਉਹ ਰੋਕਣਗੇ, ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ
ਕਿਸਾਨਾਂ